ਕੋਈ ਵੀ ਇਨਸਾਨ ਜਿਹੜਾ ਹੈ ਉਹ ਆਮ ਇਨਸਾਨ ਦੀ ਤੇ ਮਦਦ ਕਰਦਾ ਹੀ ਨਹੀਂ ਹੈ, ਐਕਚੁਅਲੀ ਦੂਰ ਦੀ ਗੱਲ ਹੈ। ਸੋ ਉਹਨੂੰ ਸਪੋਰਟ ਕਰਨ ਵਾਸਤੇ ਵੀ ਨਹੀਂ ਆਂਦਾ। ਔਰ ਅੱਜ ਕੱਲ ਆਪਣੇ ਕਈ ਪ੍ਰੈਸ ਦਾ ਵੀ ਇਹੀ ਹਾਲ ਹੋ ਗਿਆ, ਉਹ ਵੀ ਸਪੋਰਟ ਨਹੀਂ ਕਰਦੇ। ਸੋ ਬੇਸਿਕਲੀ ਮੈਂ ਸਾਰਿਆਂ ਦੀ ਗੱਲ ਨਹੀਂ ਕਰੂੰਗੀ, ਕਈਆਂ ਦੀ ਗੱਲ ਕਰੂੰਗੀ। ਸੋ ਕਈ ਤੇ ਬਹੁਤ ਚੰਗੇ ਨੇ ਜਿਹੜੇ ਕਿ ਆਮ ਇਨਸਾਨ ਦੀ ਹੈਲਪ ਵੀ ਕਰਦੇ ਨੇ। ਸੋ ਸਭ ਤੋਂ ਪਹਿਲਾਂ ਜਿਹੜੀ ਅੱਜ ਦੀ ਗੱਲ ਹੈ, ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਤੁਹਾਨੂੰ ਸਾਰਿਆਂ ਨੂੰ ਔਰ ਖਾਸ ਕਰਕੇ ਅੰਮ੍ਰਿਤਸਰ ਵਾਲਿਆਂ ਨੂੰ ਮੇਰੀ ਰਿਕੁਐਸਟ ਹੈ, ਕਿਉਂਕਿ ਮੈਂ ਅੰਮ੍ਰਿਤਸਰ ਦੀ ਜੰਮਪਲ ਹਾਂ ਔਰ ਮੇਰਾ ਸਾਰਾ ਬਚਪਨ ਇੱਥੇ ਬੀਤਿਆ ਹੈ ਔਰ ਮੇਰੀ ਸਕੂਲਿੰਗ ਇੱਥੋਂ ਦੀ ਹੋਈ ਹੈ। ਸੋ ਮੈਂ ਅੰਮ੍ਰਿਤਸਰ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਅੰਮ੍ਰਿਤਸਰ ਵਾਲਿਓ, ਇਸ ਵਾਰ ਤੁਸੀਂ, ਮੈਨੂੰ ਪਤਾ ਹੈ ਪਿਛਲੀ ਵਾਰ ਵੀ ਤੁਸੀਂ ਬਹੁਤ ਸੋਚ ਸਮਝ ਕੇ ਇੱਕ ਚੇਂਜ ਲੈ ਕੇ ਆਉਣ ਵਾਸਤੇ ਵੋਟਾਂ ਪਾਈਆਂ ਸੀਗੀਆਂ ਔਰ ਇਹ ਕੋਸ਼ਿਸ਼ ਕੀਤੀ ਸੀਗੀ ਕਿ ਵਧੀਆ ਪਾਰਟੀ ਆਵੇ ਔਰ ਵਧੀਆ ਸਾਰਾ ਕੁਝ ਹੋਵੇ। ਇੱਕ ਬੰਨਾ ਕਰਤਾ ਸੀਗਾ, ਚਾਹੇ ਉਹ ਪਿੰਡ ਦੀ ਗੱਲ ਕਰਾਂ ਭਾਵੇਂ ਉਹ ਸ਼ਹਿਰ ਦੀ ਗੱਲ ਕਰਾਂ। ਬਟ ਮੈਂ ਇਸ ਵਾਰੀ ਤੁਹਾਨੂੰ ਰਿਕੁਐਸਟ ਕਰੂੰਗੀ ਕਿ ਤੁਸੀਂ ਆਜ਼ਾਦ ਉਮੀਦਵਾਰਾਂ ਨੂੰ ਵੀ ਸਪੋਰਟ ਕਰਿਓ ਔਰ ਅੰਮ੍ਰਿਤਸਰ ਤੋਂ ਖਾਸ ਕਰਕੇ ਮੈਂ ਰੇਸ਼ਮ ਸਿੰਘ ਜੀ ਦੀ ਗੱਲ ਕਰੂੰਗੀ, ਕਿਉਂਕਿ ਮੈਨੂੰ ਪਤਾ ਹੈ ਸਾਰੇ ਸੋਚਦੇ ਹੋਣਗੇ ਇਲੈਕਸ਼ਨ ਲੜਨ ਵਾਸਤੇ ਬਹੁਤ ਪੈਸਾ ਲੱਗਦਾ ਹੈ, ਬਹੁਤ ਸਾਰੀ ਅਪਰੋਚ ਲੱਗਦੀ ਹੈ, you know but ਮੇਰੇ ਮੇਰੇ ਮਨ ਸਾਡੇ ਮੰਨਣ ਦੇ ਵਿੱਚ ਪੈਸ ਇਲੈਕਸ਼ਨ ਲੜਨ ਵਾਸਤੇ ਪੈਸੇ ਦੀ ਲੋੜ ਨਹੀਂ ਹੈ। ਇਲੈਕਸ਼ਨ ਲੜਨ ਵਾਸਤੇ ਸੋਚ ਦੀ ਲੋੜ ਹੈ ਔਰ ਸਿਧਾਂਤਾਂ ਦੀ ਲੋੜ ਹੈ, ਜ਼ਮੀਰ ਦੀ ਲੋੜ ਹੈ। ਕਿਉਂਕਿ ਜਿਹੜੇ ਲੋਕੀ ਸੂਟ ਤੇ ਸ਼ਰਾਬਾਂ ਦੀਆਂ ਬੋਤਲਾਂ ਵੰਡਦੇ ਨੇ, ਮੈਨੂੰ ਲੱਗਦਾ ਇਹੋ ਜਿਹੇ ਬੰਦਿਆਂ ਨੂੰ ਇਲੈਕਸ਼ਨ ਲੜਨੀ ਨਹੀਂ ਚਾਹੀਦੀ। ਔਰ ਖਾਸ ਕਰਕੇ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਕਿ ਜੇ ਤੁਸੀਂ ਇਹਨਾਂ ਦੇ ਕੋਲੋਂ ਸੂਟ ਤੇ ਸ਼ਰਾਬ ਦੀਆਂ ਬੋਤਲਾਂ ਲੈ ਕੇ ਆਪਣਾ ਜ਼ਮੀਰ ਵੇਚੋਗੇ, ਫਿਰ ਤੁਸੀਂ ਆਪਣੇ ਬੱਚਿਆਂ ਦਾ ਜਿਹੜਾ ਫਿਊਚਰ ਹੈ ਉਹ ਖਰਾਬ ਕਰੋਗੇ। ਸੋ ਇਹੀ ਮੇਰੀ ਬੇਨਤੀ ਹੈ ਕਿ ਪਲੀਜ਼ ਤੁਸੀਂ ਇਹ ਸਾਰੀਆਂ ਚੀਜ਼ਾਂ, ਇਹ ਲਾਲਚਾਂ ਤੋਂ ਦੂਰ ਹੋ ਕੇ ਇਹ ਗੱਲ ਜ਼ਰੂਰ ਸੋਚਿਓ ਆਪਣੇ ਅੰਦਰ ਝਾਕ ਕੇ ਵੀ ਇਹ ਲੋਕੀ, ਇਹ ਜਿਹੜੇ ਬਰਸਾਤੀ ਡੱਡੂ ਨੇ, ਹਮੇਸ਼ਾ ਇਲੈਕਸ਼ਨ ਦੇ ਟਾਈਮ ਤੇ ਬਾਹਰ ਨਿਕਲਦੇ ਨੇ, ਤੁਹਾਨੂੰ ਬੇਵਕੂਫ ਬਣਾਉਂਦੇ ਨੇ, ਤੁਹਾਨੂੰ ਥੋੜਾ ਬਹੁਤਾ ਲਾਲਚ ਦਿੰਦੇ ਨੇ, ਤੁਸੀਂ ਲੋਕੀ ਆਪਣੀ ਜਿਹੜੀ ਕੀਮਤੀ ਵੋਟ ਹੈ ਉਹ ਇਹਨਾਂ ਨੂੰ ਪਾ ਦਿੰਦੇ ਹੋ। ਤੁਹਾਨੂੰ ਇਸ ਗੱਲ ਦਾ ਸ਼ੁਕਰ ਕਰਨਾ ਚਾਹੀਦਾ ਹੈ ਕਿ ਅਸੀਂ ਇੱਕ ਡੈਮੋਕ੍ਰੇਸੀ ਦੇ ਵਿੱਚ ਰਹਿੰਦੇ ਹਾਂ ਔਰ ਡੈਮੋਕ੍ਰੇਸੀ ਢਾਂਚੇ ਦੇ ਵਿੱਚ ਰਹਿੰਦੇ ਹਾਂ। ਸਾਨੂੰ ਜਿਹੜਾ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਇੱਕ ਵੋਟ ਦਾ ਤੇ ਅਧਿਕਾਰ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ, ਇੱਕ ਵੋਟ ਪਾਉਣ ਦਾ, ਹਨਾ, ਔਰ ਉਹ ਉਸ ਵੋਟ ਦਾ ਆਪਾਂ ਨੂੰ ਸਹੀ ਇਸਤੇਮਾਲ ਕਰਨਾ ਚਾਹੀਦਾ ਹੈ, ਉਸ ਵੋਟ ਨੂੰ ਉੱਥੇ ਪਾਉਣਾ ਚਾਹੀਦਾ ਹੈ। ਇਹ ਨਹੀਂ ਕਿ ਆਪਾਂ ਇਹ ਸੋਚੀਏ ਕਿ ਅਸੀਂ ਇਸ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਅਸੀਂ ਇਸ ਪਾਰਟੀ ਨੂੰ ਬਿਲੋਂਗ ਕਰਦੇ ਹਾਂ। ਆਪਣੇ ਅੰਦਰੋਂ ਜਿਹੜੀ ਆਵਾਜ਼ ਆਉਂਦੀ ਹੈ, ਆਪਣੇ ਜ਼ਮੀਰ ਤੋਂ ਜਿਹੜੀ ਆਵਾਜ਼ ਆਉਂਦੀ ਹੈ, ਉਹ ਜ਼ਰੂਰ ਸੁਣਿਓ। ਇਹ ਜ਼ਰੂਰ ਸੁਣਿਓ ਵੀ ਇਹ ਬੰਦਾ ਕੀ ਗੱਲ ਸਹੀ ਹੈ, ਇਹਨੇ ਕੰਮ ਕੀਤੇ ਸੀਗੇ, ਸਾਨੂੰ ਇਹਨੂੰ ਵੋਟ ਪਾਉਣੀ ਚਾਹੀਦੀ ਹੈ। ਇਹ ਜ਼ਰੂਰ ਸੁਣਿਓ ਕੀ ਗੱਲ ਸਾਡੇ ਇੱਥੇ ਅੱਜ ਅੰਮ੍ਰਿਤਸਰ ਦੇ ਵਿੱਚ ਜਾਂ ਬਾਕੀ ਜਿੰਨੇ ਵੀ Punjab ਦੇ ਵਿੱਚ ਅਲੱਗ-ਅਲੱਗ ਕੈਂਡੀਡੇਟ ਖੜੇ ਨੇ, ਮੈਂ ਮੰਨਦੀ ਹਾਂ ਕੋਈ Aam Aadmi Party ਨੂੰ ਬਿਲੋਂਗ ਕਰਦਾ ਹੋਊਗਾ, ਕੋਈ Congress ਨੂੰ ਬਿਲੋਂਗ ਕਰਦਾ ਹੋਊਗਾ, ਕੋਈ BJP ਨੂੰ ਬਿਲੋਂਗ ਕਰਦਾ ਹੋਊਗਾ, ਕੋਈ Akali Dal ਨੂੰ ਬਿਲੋਂਗ ਕਰਦਾ ਹੋਊਗਾ, ਬਟ ਤੁਸੀਂ ਉਹਨਾਂ ਦੇ ਵਿੱਚੋਂ ਇਹ ਗੱਲ ਜ਼ਰੂਰ ਦੇਖਿਓ, ਆਪਣੇ ਘਰਦਿਆਂ ਨੂੰ ਵੀ ਇਹ ਗੱਲ ਜ਼ਰੂਰ ਪੁੱਛਿਓ ਕਿ ਆਪਣੇ ਅੰਦਰੋਂ ਤੁਹਾਡੇ ਕੀ ਆਵਾਜ਼ ਆਉਂਦੀ ਹੈ। ਭਾਵੇਂ ਤੁਸੀਂ ਜਿਹੜੀ ਮਰਜ਼ੀ ਪਾਰਟੀ ਨੂੰ ਬਿਲੋਂਗ ਕਰਦੇ, ਜਿੱਦਣ ਤੁਸੀਂ ਇਨਸਾਨ ਦੀ ਪਹਿਚਾਣ ਕਰਨੀ ਸਿੱਖ ਲਈ ਨਾ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਉਦਣ ਸੱਚੀ ਮੁੱਚੀ ਕੁਝ ਚੇਂਜ ਆਊਗਾ ਆਪਣੇ ਇੱਥੇ।